ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ Gopi Zirewala। ਇਸ ਵਕਤ ਜੋ ਇਹ ਵਕਤ ਚੱਲ ਰਿਹਾ ਹੈ, ਇਸ ਵਕਤ ਇੱਕ ਸੂਫੀ ਦਾਤਾ, ਸੂਫੀਆਂ ਦਾ ਦਾਤਾ ਉਸਤਾਦ ਬਰਕਤ ਸਿੱਧੂ ਜੀ, ਜੋ ਸਾਨੂੰ ਇਸ ਫਾਨੀ ਦੁਨੀਆ ਤੋਂ ਅਲਵਿਦਾ ਕਹਿ ਗਏ ਸਨ, ਔਰ ਉਹਨਾਂ ਨੂੰ ਦਿਲੋਂ ਯਾਦ ਰੱਖਣ ਵਾਲੀ ਇੱਕ ਸ਼ਖਸੀਅਤ ਮਿਸਟਰ ਬੀਨ ਜੀ। ਵੈਸੇ ਤਾਂ ਉਹਨਾਂ ਦੀ ਸਾਰੀ ਫੈਮਿਲੀ, ਸਾਰਾ ਖਾਨਦਾਨ ਹੀ ਉਹਨਾਂ ਨੂੰ ਬਹੁਤ ਦਿਲੋਂ ਯਾਦ ਰੱਖਦਾ ਹੈ, ਪਰ ਰੋਮ ਰੋਮ ਵਿੱਚ ਮੈਂ ਦੇਖਿਆ ਹੈ ਤਕਰੀਬਨ ਪਿੱਛੇ ਜਿਹੇ ਉਹਨਾਂ ਦਾ ਗੀਤ ਪੈਸਾ ਆਇਆ ਸੀ ਜਾਂ ਕੋਈ ਵੀ 1756 ਆਇਆ, ਜਾਂ ਜਦੋਂ ਵੀ ਉਹ ਕਦੇ ਆਪਣੀ ਆਈਟਮ ਕਰਦੇ ਨੇ ਜਾਂ ਗੀਤ ਕਰਦੇ ਨੇ, ਪ੍ਰੋਜੈਕਟ ਲੈ ਕੇ ਆਉਂਦੇ ਨੇ, ਤੇ ਆਪਣੇ ਉਸਤਾਦ ਜੀ ਨੂੰ ਜ਼ਰੂਰ ਸਜਦਾ ਕਰਦੇ ਨੇ। ਔਰ ਅੱਜ ਵੀ ਉਹਨਾਂ ਨੇ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਇੱਕ ਵੀਡੀਓ ਸਾਂਝੀ ਕੀਤੀ ਹੈ। ਆਓ ਦੇਖਦੇ ਹਾਂ।
ਤੁਹਾਡਾ ਆਪਣਾ ਮਿਸਟਰ ਬੀਨ। ਮੇਰੇ ਉਸਤਾਦ ਜਨਾਬ ਬਰਕਤ ਸਿੱਧੂ ਸਾਹਿਬ, ਜੋ ਪਿੱਛੇ ਸਕਰੀਨ ਤੇ ਗੀਤ ਚੱਲ ਰਿਹਾ ਹੈ, ਇਹਨਾਂ ਨਾਲ ਜ਼ਿੰਦਗੀ ਦੇ 25 ਤੋਂ 30 ਸਾਲ ਗੁਜ਼ਾਰੇ, ਅੱਜ ਮਿਸ ਕਰ ਰਿਹਾ ਹਾਂ। 16 ਅਗਸਤ 2014 ਰਾਤ ਨੂੰ ਤਕਰੀਬਨ 10:30 ਤੋਂ 11 ਦੇ ਵਿੱਚ ਵਿੱਚ ਸਾਡੇ ਤੋਂ ਸਦੀਵੀ ਵਿਛੋੜਾ ਦੇ ਗਏ ਸਨ। ਹਮੇਸ਼ਾ ਲਈ ਸਾਨੂੰ ਇਕੱਲਿਆਂ ਛੱਡ ਗਏ। ਹਰ ਵਕਤ ਮੈਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਹਾਂ। ਜਦੋਂ ਉਸਤਾਦ ਜੀ ਦੇ ਨਾਲ ਸਟੇਜਾਂ ਤੇ, ਉਹਨਾਂ ਦੇ ਘਰ ਵਿੱਚ, ਹਰ ਥਾਂ ਤੇ ਬਹੁਤ ਪਿਆਰ ਮਿਲਿਆ ਤੇ ਜੋ ਮੈਨੂੰ ਮਾਣ ਮਿਲ ਰਿਹਾ ਹੈ, ਤੁਸੀਂ ਪਿਆਰ ਦੇ ਰਹੇ ਹੋ, ਉਸਤਾਦ ਬਰਕਤ ਸਿੱਧੂ ਸਾਹਿਬ ਦੀ ਬਦੌਲਤ ਹੀ ਹੈ। ਅਤੇ 17 ਅਗਸਤ ਨੂੰ ਸ਼ਾਮ ਨੂੰ 5:30, 6 ਵਜੇ ਜੋ ਕਿ ਦਫਨਾਇਆ ਗਿਆ ਸੀ ਮੋਗਾ ਦੀ ਧਰਤੀ ਤੇ। ਉਸਤਾਦ ਜੀਓ, ਮੇਰੇ ਰੋਮ ਰੋਮ ਵਿੱਚ ਵਸਦੇ ਹੋ। ਹਰ ਵਕਤ ਮੈਂ ਤੁਹਾਨੂੰ ਮਿਸ ਕਰ ਰਿਹਾ ਹਾਂ। ਫਿਰ ਵੀ ਹਮੇਸ਼ਾ ਤੁਸੀਂ ਆਪਣਾ ਪਿਆਰ ਮੇਰੇ ਤੇ ਬਣਾਈ ਰੱਖਿਆ ਹੈ, ਇਸ ਤਰ੍ਹਾਂ ਹੀ ਬਣਾਈ ਰੱਖਿਓ। ਮਿਸ you ਮਾਈ ਗੁਰੂ ਜੀ, ਉਸਤਾਦ ਜਨਾਬ ਬਰਕਤ ਸਿੱਧੂ ਸਾਹਿਬ। ਤੁਹਾਡਾ ਆਪਣਾ ਮਿਸਟਰ ਬੀਨ।